ਗੁਰੂ ਪਿਆਰੀ ਗੁਰਸਮਾਣੀ ਗੁਰਦੁਆਰੀ ਸਾਸੰਗ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਮਨ ਅਜ ਬਗੋ ਬਗਨ ਸਿੰਘ ਮੈਂ ਨਾਇ ਰੱਬੀ ਰੂਪ ਬੰਜ ਯਾਦਾਂ ਪ੍ਰਾਣੀਆਂ ਵੀ ਹੋਈਆਂ ਨਮੀਆਂ ਵੀ ਹੋਈਆਂ ਇੱਕ ਗੱਲ ਮੈਂ ਨਮੀ ਪੀੜੀ ਨੂੰ ਬੇਨਤੀ ਰੂਪੇ ਪਿਆਰ ਸਹਿਤ ਕਹਿਣੀ ਚਾਹਨਾ ਸਿੱਖ ਕੌਮ ਸ਼ੇਰਾਂ ਦੀ ਕੌਮ ਬਾਦਨਾ ਸੂਰਨਾ ਯੋਰੀਆਂ ਦੀ ਕੌਮ ਹੈ ਬਾਬੇ ਨਾਮ ਤੋਂ ਲੈ ਕੇ ਦਸ਼ਮੇਸ਼ ਪੇਟਾ ਤੱਕ ਦੁਨੀਆਂ ਦੇ ਇਤਿਹਾਸ ਚ ਥਾਂ ਬਣਾਈ ਬੈਠਿਆ ਐਨੰ ਅੰਗਰੇਜ਼ੀ ਜੀ ਕਹਿੰਦੇ ਚੈਰਿਟੀ ਵਿਗਨ ਲੇਟ ਹੋਮ ਘਰੋਂ ਜੋ ਸਿੱਖਿਆ ਮਿਲ ਨਹੀਂ ਹੈ ਉਹ ਬਾਹਰ ਫੈਡਣੀ ਆ ਆਉਣ ਵਾਲੇ ਜਾਣ ਨਹੀਂ ਨੂੰ ਪੀੜੀ ਨੂੰ ਜੀੜੀ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ ਸੂਰਮਿਆਂ ਯੋਧਿਆਂ ਬਾਰੋ ਬੁੱద్ధి ਜੀਵਿਓ ਸਿਆਣਿਆਂ ਕੰਮ ਸੁਭਾਣੋ ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ ਨਾਮ ਸਿਮਰਨ ਦਸ਼ਮੇਸ਼ ਬਿਦਰਾ ਦੇ ਪੁੱਤਰ ਬਾਬੇ ਨਾਨਕ ਰੇਲਾ ਰੌਂਡ ਸਬੂਤ ਤੇ ਹੋ ਮੇਰੇ ਜਾਨੋ ਬੈਠਿਓ ਕੰਮ ਨੂੰ ਜਾਂਦੀ ਬਲ ਬਣਾਓ ਕਲਪਨ ਮਨੋਂ ਟੀਮ ਮਨੋਂ ਕੰਗਿਆ ਖੇਡਾਂ ਖੇਡੋ ਜਿਹੜਾ ਖੇਡ ਦੇ ਮਨਾਂ ਜਿੱਦਣ ਸਹਿ ਗਿਆ ਨਾ ਉਹ ਹਰ ਮਨਾਣ ਚ ਫਟੇ ਕੌਣ ਲੱਗੂ ਇਹਨਾਂ ਕੋਈ ਕਹਿੰਦਾ ਹੋਇਆ ਖੇਮਾ ਨਾ ਦਾ ਸਕੈ ਇੱਕ ਅੱਖਰ ਫੇਰ ਬਟਾਉਣਾ ਆਪਸੀ ਪਿਆਰ ਨਾਲ ਰਹੋ ਪਿਆਰ ਨਾਲ ਪਿਆਰ ਸਭ ਕੁਝ ਦੇ ਦੋ ਜਿੱਤ ਪਿਆਰ ਦੀ ਹੁੰਦੀ ਹੈ ਹੰਕਾਰ ਦੀ ਨਹੀਂ ਹੁੰਦੀ ਸਿੱਖ ਕੀ ਤੇ ਹੰਕਾਰ ਕੀ ਇਹ ਤਾਂ ਨਮਾਣਿਆ ਨਾ ਮਾਨ ਕਾਮ ਨੂੰ ਸਮਾਰੋਪ ਤੁਸੀਂ ਕਾਮ ਦੇ ਰਿਓ ਇਹਦੇ ਦਾ ਮੁੱਲ ਪੈਸਿਆਂ ਚ ਨਹੀਂ ਹੁੰਦਾ ਰੁਪਈਆਂ ਚ ਨਹੀਂ ਹੁੰਦਾ ਅਨਮੋਲ ਵਸਤੂ ਹੈ ਮਾਂ ਬਾਪ ਦੀ ਸੇਵਾ ਕਰੋ ਕਾਮ ਨੂੰ ਜਾ ਡਿਡਾ ਮੂੰਹ ਨਖਾਓ ਇਤਿਹਾਸ ਵਿੱਚ ਬੇਡੇਜਾ ਦਿੱਦੇ ਮੋਹਵਾਂ ਨੂੰ ਨਾਉਂ ਰਿਹਾ ਦਿਮਾਗ ਸੁੱਕਿਆ ਕਰਕੇ ਭੁੱਲ ਜਾਵਾਂ ਤੇ ਉਹਨਾਂ ਦੇ ਪੈਰ ਤੇ ਪੈਰ ਧਰ ਕੇ ਆਜ਼ਾਦੀ ਵਰ ਨੂੰ ਬਲੋ ਬਾਹਰ ਜੀ ਕਾ ਖਾਲਸਾ ਬਾਹਰ ਜੀ ਕੀ ਫਤਿਹ